ਹਾਂ ਸੁਖਜਿੰਦਰ, ਆਉਣ ਕਰੀ, ਆਉਣ ਕਰੀ, ਆਉਣ ਕਰੀ। ਕੱਟ ਦੇ ਕਰੀ ਬਾਅਦ ਚ। ਅੱਲਾ ਟ੍ਰਾਂਸਮੀਟਰ ਲਾ ਲਾ, ਅੱਲਾ ਦੇ ਵਿੱਚ ਮੂੰਹ ਲਾ ਦੇ। ਬੋਲੀ ਨਾ ਵਿੱਚ, ਬੋਲੀ ਨਾ। ਫੜਾਇਆ ਬੌਸ ਨੂੰ ਫੜਾਇਆ। ਚਲੋ ਕਰੋ ਉਦਘਾਟਨ ਜੀ।
ਜੀ ਮੈਂ ਤੁਹਾਡੀ ਮਦਦ ਕਰੂੰਗਾ, ਆਪਾਂ ਕਰਾ ਦਾਂਗੇ, ਕੋਈ ਗੱਲ ਨਹੀਂ। ਮਲਾਈ ਤੇ ਲਾ ਕੇ ਲੈ ਗਿਆ ਉਹ ਕਲੋਨੀ ਵਾਲਾ, ਤੇ ਤੁਹਾਡੇ ਨਾਲ ਤੇ ਹਿਸਾਬ ਨਾਲ ਧੋਖਾ ਹੀ ਹੋਇਆ। ਕੋਈ ਨਹੀਂ, ਮੈਂ ਕਰਵਾ ਦੂੰਗਾ, ਕੋਈ ਗੱਲ ਨਹੀਂ, ਹੋ ਜਾਊਗਾ।
ਇਹ ਆਪਣੇ ਬੰਨ ਵਾਲੀ ਗਲੀ ਆ।
ਹੋਰ ਜੀ ਠੀਕ ਹੈ, ਮੈਂ ਕਰਾ ਦਿੰਦਾ, ਕਰਾ ਦਿੰਦਾ, ਕਰਵਾ ਦਿੰਦੇ ਜੀ, ਕਰਵਾ ਦਿੰਦੇ, ਕਰਾ ਦਿੰਦੇ।
ਇਹ ਤਾਂ ਸੀਵਰੇਜ ਪਿਆ ਵਾ। ਤੇ ਇੱਕ ਇਹਨਾਂ ਦੇ ਤਾਰਾਂ ਪੈਣ ਵਾਲੀਆਂ ਵਾ ਬਸ ਉਹ ਥੱਲੇ ਪਈਆਂ।
ਬਿਜਲੀ ਦੀਆਂ ਮੈਂ ਕਰਾ ਦੂੰ ਜੀ।
ਹਾਂ, ਕੇਬਲਾਂ ਪੈਣ ਵਾਲੀਆਂ ਵਾ।
ਤੁਸੀਂ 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 ਇਦਾਂ ਕਰਿਓ, ਕਿਸੇ ਦਿਨ ਮੇਰੇ ਕੋਲ ਦਫ਼ਤਰ ਆ ਜਿਓ ਤੇ ਦਫ਼ਤਰ ਬਹਿ ਕੇ ਮੈਂ ਤੁਹਾਡੇ ਐਕਸੀਅਨ ਨੂੰ ਵੀ ਫੋਨ ਲਾ ਦੂੰਗਾ। ਇਧਰੋਂ ਵੀ ਮੈਂ ਤੁਹਾਡਾ ਕਰਾ ਦਿੰਦਾ, ਨਗਰ ਕੌਂਸਲ ਚੋਂ ਕਰਾ ਕੇ ਤੇ ਮੈਂ ਕਰਵਾਉਣਾ ਤੁਹਾਡਾ, ਕੋਈ ਗੱਲ ਨਹੀਂ, ਕਰਾ ਦਾਂਗੇ ਮਹਾਰਾਜ।
ਬੋਲੇ ਸੋ ਨਿਹਾਲ।
ਆਓ ਜੀ, ਆਓ ਜੀ, ਆਓ ਆਮ ਆਦਮੀ ਪਾਰਟੀ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਜੀ? ਆਓ ਜੀ, ਆਓ ਜੀ, ਆਓ ਜੀ।
ਆਪਣੇ ਲਾਗੇ ਆ ਕੇ
ਹਾਂ ਚਲੋ, ਵਧੀਆ ਹੋ ਗਿਆ ਜੀ, ਵਧੀਆ ਹੋ ਗਿਆ ਜੀ।
ਸਾਹਮਣੇ ਆ ਗਿਆ।
ਹੋਰ ਸਰਪੰਚ ਸਾਹਿਬ, ਹੋਰ ਜੀ, ਹਾਂ ਹੋਰ ਜੀ, ਐਸਡੀਓ ਸਾਹਿਬ।
ਥੋੜਾ ਪਿੱਛੇ ਆ, ਤੈਨੂੰ ਮੈਂ ਆਵਾਜ਼ ਦਿੰਦਾ। ਇੱਕ ਮਿੰਟ ਇੱਥੇ ਆ ਜਾ ਨਾ ਮਗਰ ਜੇ, ਚੱਲ ਇਹਨੂੰ ਆ ਜਾ ਪਿੱਛੇ ਨੂੰ ਮਾੜਾ ਜਿਹਾ, ਸਾਰੇ ਪਿੱਛੇ ਹੋ ਜਾਓ, ਆਜੋ ਸਾਰਿਆਂ ਦੀ ਸਹੀ।
ਜ਼ਿਆਦਾ ਨਹੀਂ ਆਉਣੀ ਕਿੱਥੋਂ
ਆਦਾ ਦਾ ਵੀਰ
ਮਾੜਾ ਜਿਹਾ ਇੱਥੇ ਆ ਜਾ, ਤੈਨੂੰ ਆਵਾਜ਼ ਦਿੰਦਾ ਫਿਰ।
ਫੋਟੋ ਲਾਉਣ ਲੈਂਦੇ।
ਚਲੋ।
ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਸੀਐਮ ਭਗਵੰਤ ਮਾਨ ਜੀ ਜਿੰਦਾਬਾਦ।
ਚੱਲ ਵੀਰ ਸਿੰਘ, ਤੇਰੀ ਸੜਕ ਹੈ, ਕਰਦੇ ਉਦਘਾਟਨ ਫਿਰ। ਵੀਰ ਸਿੰਘ ਦੀ ਸੜਕ ਆ, ਕਰਦੇ ਕਰਦੇ ਕਰਦੇ, ਤੇਰੇ ਪਿੰਡ ਨੂੰ ਜਾਣੀ ਪਊ, ਕਰਦੇ ਕਰਦੇ ਇੱਥੋਂ ਖਿੱਚਦੇ ਫੜ ਕੇ ਖਿੱਚਦੇ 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 ਖਿੱਚਦੇ।
ਲਿਆ ਵੀ ਲੱਡੂ ਦੇ ਲਿਆ ਮੁੰਡਾ।
ਚਲੋ
ਮੈਂ ਇੱਥੇ ਆਪਣਾ ਕਰਾਮ।
ਲਿਆਓ ਜੀ, ਲਿਆਓ ਜੀ, ਧੰਨਵਾਦ ਜੀ। ਲਓ ਜੀ, ਧੰਨਵਾਦ ਜੀ।
ਵਰਤਾ ਦੇ ਸਾਰਿਆਂ ਨੂੰ, ਵਰਤਾਈ ਦੇ ਦੇ ਸਾਰਿਆਂ ਨੂੰ ਫੜਾ।
ਇੱਕ ਇੱਕ ਫੜਾ ਕੇ ਗਾਂਹ ਤੁਰਿਆ ਜਾ ਪੁੱਤ।
ਜੇਬ 'ਚ ਪਾ ਦੋਗੇ? ਹਾਂਜੀ, ਜੇਬ 'ਚ ਪਾ ਲਓ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਯੋਗ ਅਗਵਾਈ ਦੇ ਵਿੱਚ ਅੱਜ ਜਿਹੜੀ ਇਹ ਸੜਕ ਆ, ਬੜੇ ਚਿਰ ਦੀ ਟੁੱਟੀ ਸੀ ਤੇ ਤਕਰੀਬਨ ਇੱਧਰ ਨੂੰ ਆਪਾਂ ਇਸ ਵਾਇਆ ਜਾਈਏ ਚੂਸਲਿਆੜ ਗਾਂ ਕੱਚਾ ਪੱਕਾ ਧਾਰੀਵਾਲ ਹੋਰ ਵੀ ਕਈ ਪਿੰਡ ਪੈਂਦੇ ਆ। ਇੱਧਰੋਂ ਸ਼ਾਰਟਕਟ ਪੱਟੀ ਤੋਂ ਛੋਟੇ ਰਸਤੇ ਤੋਂ ਆਪਾਂ ਤਕਰੀਬਨ ਹੀ ਵੇਖਦੇ ਆ ਵੀ ਇੱਧਰੋਂ ਜਿਹੜੇ ਮੋਟਰਸਾਈਕਲ, ਕਾਰਾਂ, ਗੱਡੀਆਂ, ਟਰੈਕਟਰ ਹੋਰ ਵੀ ਕਈ ਵਹੀਕਲ ਲੰਘਦੇ ਆ। ਬੜੀ ਤੰਗੀ ਤੇ ਬੜੀ ਪਰੇਸ਼ਾਨੀ ਆਉਂਦੀ ਸੀ। ਇਹ ਜਿਹੜਾ ਰਸਤਾ ਆ ਭਾਊ ਬਲਵੰਤ ਸਿੰਘ ਖਾਰੇ ਵਾਲੇ ਦੀਆਂ ਬਾਈਕਾਂ ਮਸ਼ਹੂਰ ਹੈ ਇੱਥੇ ਇਲਾਕੇ ਦੇ ਵਿੱਚ। ਭਾਊ ਬਲਵੰਤ ਸਿੰਘ ਖਾਰੇ ਵਾਲੇ ਜਿਹੜੇ ਇੱਥੇ ਖੇਮਕਰਨ ਰੋਡ ਤੇ ਇੱਥੋਂ ਲੈ ਕੇ ਇਹ ਚੂਸਲਿਆੜ ਤੱਕ ਲਗਭਗ ਚਾਰ ਕਿਲੋਮੀਟਰ ਤੋਂ ਵੱਧ ਇਹ ਜਿਹੜੀ ਸੜਕ ਆ, ਚਾਰ ਕਿਲੋਮੀਟਰ ਤੇ ਸਵਾ ਚਾਰ ਕਿਲੋਮੀਟਰ, ਤਿਹੱਤਰ ਲੱਖ ਰੁਪਏ ਦੀ ਲਾਗਤ ਨਾਲ ਇਹਦੇ ਫੇਰ ਨਵੇਂ ਸਿਰਿਓਂ ਗਟਕਾ ਪੈ ਕੇ, ਵਧੀਆ ਮਟੀਰੀਅਲ ਪੈ ਕੇ, ਲੁੱਕ ਪ੍ਰੀਮਿਕਸ ਪੈ ਕੇ ਵਧੀਆ ਆਪਾਂ ਸੜਕ ਬਣਾਵਾਂਗੇ, ਜਿਹੜੀ ਕਿ ਕੋਈ ਵੀਹ ਸਾਲ ਇਹਦੀ ਉਮਰ ਹੋਵੇ ਹੰਡੇ। ਨਹੀਂ ਤੇ ਆਪਾਂ ਵੇਂਹਦੇ ਰਹੇ ਹਾਂ ਅੱਗੇ ਰੋਡ ਬਾਨੀ ਮਗਰੋਂ ਤੇ ਟੁੱਟਣੀ ਪਹਿਲਾਂ ਸ਼ੁਰੂ ਹੋ ਜਾਣੀ। ਹੁਣ ਜਿੰਨੀਆਂ ਵੀ ਸੜਕਾਂ ਦੀ ਭਾਵੇਂ ਰਿਪੇਅਰ ਸ਼ੁਰੂ ਹੋਈ ਆ, ਭਾਵੇਂ ਨਵੀਆਂ ਬਣਨੀਆਂ ਸ਼ੁਰੂ ਹੋਈਆਂ ਆ, ਉਹਨਾਂ ਦੇ ਵਿੱਚ ਜਿਹੜਾ ਮਟੀਰੀਅਲ ਪਊਗਾ, ਠੇਕੇਦਾਰ ਦੀ ਜਿਹੜੀ ਜ਼ਿੰਮੇਵਾਰੀ ਆ ਨਾ, ਉਹ ਘੱਟ ਤੋਂ ਘੱਟ ਪੰਜ ਸਾਲ ਦੀ ਤੈਅ ਕੀਤੀ ਗਈ ਆ। ਜੇ ਪੰਜਾਂ ਸਾਲਾਂ ਦੇ ਵਿੱਚ ਕੁਝ ਵੀ ਹੁੰਦਾ, ਸੜਕ ਨੂੰ ਭੋਰਾ ਜਿੰਨਾ ਵੀ ਟੋਆ ਪੈਂਦਾ, ਉਹ ਸੜਕ ਜਿਹੜੀ ਆ ਪ੍ਰੋਪਰ ਸਾਰੀ ਦੀ ਸਾਰੀ ਠੇਕੇਦਾਰ ਨਵੀਂ ਬਣਾਊਗਾ, ਪ੍ਰੋਪਰ ਚਿੱਟੀ ਪੱਟੀ ਲਾ ਕੇ, ਜਿਹਦੇ ਨਾਲ ਧੁੰਦ ਦੇ ਵਿੱਚ ਜਾਂ ਹਨੇਰੇ ਦੇ ਵਿੱਚ ਜਿਹੜਾ ਰਾਹਗੀਰ ਆ ਗੱਡੀ ਤੇ, ਮੋਟਰਸਾਈਕਲ ਤੇ ਜਾਂ ਟਰੈਕਟਰ ਤੇ ਆ, ਉਹਨੂੰ ਪੱਟੀ ਤੋਂ ਅੰਦਾਜ਼ਾ ਹੋ ਸਕੇ ਵੀ ਸੜਕ ਜਿਹੜੀ ਆ ਉਹਦੀ ਕਿਨਾਰੀ ਕਿੱਥੇ ਆ, ਉਹਦਾ ਸੈਂਟਰ ਕਿੱਥੇ ਆ, ਤਾਂ ਜੋ ਜਿਹੜੇ ਹਾਦਸੇ ਵਾਪਰਦੇ ਸੀ ਉਹ ਹਾਦਸੇ ਨਾ ਹੋਣ ਤੇ ਹਰ ਕੋਈ ਆਪਦੇ ਪਰਿਵਾਰ ਦੇ ਵਿੱਚ ਜਿਹੜਾ ਆ ਉਹ ਤੰਦਰੁਸਤ ਸੁਰੱਖਿਅਤ ਪਹੁੰਚੇ। ਤੇ ਇੱਕ ਆਪਣੀ ਇਸ ਰੋਡ ਦੇ ਉੱਤੇ ਜਿਹੜੇ ਉਹ ਡਿਵਾਈਡਰ ਲਾਏ ਸੀ ਪੁਰਾਣੀ ਸਰਕਾਰ 'ਚ ਕਾਂਗਰਸ ਦੇ ਜਿਹੜਾ ਸਾਬਕਾ ਐਮਐਲਏ ਰਿਹਾ ਉਹਨੇ ਆਪਦੇ ਕਮਿਸ਼ਨਾਂ ਖਾਤਰ, ਉਹਦੇ ਨਾਲ ਆਪਾਂ ਨੂੰ ਪਤਾ ਹੁਣ ਤੱਕ ਮੈਨੂੰ ਉਮੀਦ ਹੈ ਘੱਟ ਤੋਂ ਘੱਟ ਹਜ਼ਾਰ ਤੋਂ ਵੱਧ ਐਕਸੀਡੈਂਟ ਹੋ ਗਿਆ ਹੋਣਾ ਤੇ ਮੌਤਾਂ ਵੀ ਜਿਹੜੀਆਂ ਜਿਹੜੀਆਂ ਕਿ ਨਹੀਂ ਹੋਣੀਆਂ ਮੌਤਾਂ, ਉਹਦੇ ਸਿਰਫ ਲਾਲਚ ਕਰਕੇ ਇਹ ਮੌਤਾਂ ਹੋਈਆਂ। ਤੇ ਹੁਣ ਜਿਹੜਾ ਪੱਟੀ ਕੁੱਲਾ ਚੌਂਕ ਤੋਂ ਖੇਮਕਰਨ ਰੋਡ, ਉਧਰੋਂ ਪੱਟੀ ਕੁੱਲਾ ਚੌਂਕ ਤੋਂ ਤਰਨਤਾਰਨ ਵਾਲਾ ਰੋਡ ਹੈ ਜਿਹੜਾ, ਬੜਾ ਜ਼ੋਰ ਲਾ ਕੇ ਬੜੀ ਮਿਹਨਤ ਕਰਕੇ ਉਹ ਆਪਾਂ ਮਨਜ਼ੂਰੀ ਲਈ ਆ ਤੇ ਉਹ ਵੀ ਥੋੜੇ ਦਿਨਾਂ ਦੇ ਵਿੱਚ ਹੀ ਆਪਣੇ ਜਿਹੜੇ ਡਿਵਾਈਡਰ ਆ ਇਹਨਾਂ ਨੂੰ ਢਾਉਣ ਦੀ ਜਿਹੜੀ ਆ ਨਾ ਆਪਾਂ ਰਸਮੀ ਸ਼ੁਰੂਆਤ ਕਰ ਦਾਂਗੇ। ਇਹ ਡਿਵਾਈਡਰ ਵੀ ਆਪਾਂ ਪੱਟੀ ਵਾਲਿਆਂ ਦੇ ਗਲੋਂ ਲਾ ਦਾਂਗੇ, ਜਿਹੜੇ ਕਿ ਪੁਰਾਣੀਆਂ ਸਰਕਾਰਾਂ ਨੇ ਸਿਰਫ ਆਪਦੇ ਨਿੱਜੀ ਲਾਲਚਾਂ ਲਈ ਲਵਾਏ ਸੀ। ਉਹਦੇ ਨਾਲ ਨਜਾਇਜ਼ ਜਿਹੜੀਆਂ ਕਿ ਉਹ ਮੌਤਾਂ ਹੋਣੀਆਂ ਹੀ ਨਹੀਂ ਸੀ, ਜਿਹੜੀਆਂ ਅਚਨਚੇਤ ਐਕਸੀਡੈਂਟ ਹੋਣਾ ਉਹ ਮੌਤਾਂ ਹੋਈਆਂ। ਵੇਖੋ, ਉਹ ਜੀਤ ਨਹੀਂ ਆਪਾਂ ਮੋੜ ਸਕਦੇ, ਬੜੀ ਘਾਟ ਪਈ ਆ। ਉਹਦਾ ਦੁੱਖ ਬੜਾ ਵਾ ਮੈਨੂੰ ਵੀ ਇੱਕ ਇਸ ਲਾਲਚੀ ਬੰਦੇ ਨੇ ਆਪਦੇ ਕਮਿਸ਼ਨਾਂ ਖਾਤਰ ਡਿਵਾਈਡਰ ਲਵਾਤੇ। ਸਾਡਾ ਸ਼ਹਿਰ ਨਿੱਕਾ ਜਿਹਾ ਸ਼ਹਿਰ ਆ, ਨਿੱਕੇ ਨਿੱਕੇ ਦੁਕਾਨਦਾਰ ਨੇ, ਇੱਕ ਤੇ ਉਹਨਾਂ ਦੀ ਇਹਨੇ ਦੁਕਾਨਦਾਰੀ ਖਤਮ ਕਰਤੀ। ਹੁਣ ਡਿਵਾਈਡਰ ਲੱਗ ਗਏ ਆ, ਉਹ ਜਿੱਥੋਂ ਕੱਟ ਮਿਲੂਗਾ ਉੱਥੋਂ ਹੀ ਅਗਲਾ ਕੱਟ ਤੋਂ ਪਾਰ ਕਰਕੇ ਫੇਰ ਹੀ ਦੁਕਾਨਦਾਰ ਕੋਲ ਜਾਊਗਾ ਨਾ। ਤੇ ਜੇ ਉਹ ਕੱਟ ਨਾ ਹੁੰਦੇ, ਇੱਕ ਦੁਕਾਨਦਾਰਾਂ ਦੀ ਵੀ ਦੁਕਾਨਦਾਰੀ ਵਧੀਆ ਚੱਲਣੀ ਸੀ ਤੇ ਦੂਜਾ ਐਕਸੀਡੈਂਟ ਨਹੀਂ ਹੋਣੇ। ਫਿਰ ਇਹ ਰੋਡ ਕੋਈ ਸਾਡਾ ਏਡਾ ਵੱਡਾ ਨਹੀਂਗਾ। ਮੈਨੂੰ ਉਮੀਦ ਹੈ ਇਹਨੇ ਡਿਵਾਈਡਰ ਬਣਾਤਾ ਵਿੱਚ ਤੇ ਦੋ ਸਾਈਡਾਂ ਤੇ ਬਾਰਾਂ ਬਾਰਾਂ ਤੇਰਾਂ ਤੇਰਾਂ ਫੁੱਟ ਸੜਕ ਰਹਿ ਗਈ ਆ। ਡਿਵਾਈਡਰ ਉੱਥੇ ਲੱਗਦੇ ਆ ਜਿੱਥੇ ਘੱਟੋ ਘੱਟ ਕੋਈ ਪੰਜਾਹ ਪੰਜਾਹ ਫੁੱਟ ਸੜਕ ਦੋ ਬੰਨੀ ਹੋਵੇ। ਸਾਡਾ ਨਿੱਕਾ ਸ਼ਹਿਰ ਹੈ, ਨਿੱਕੀ ਜਗ੍ਹਾ ਆ, ਨਿੱਕਾ ਰੋਡ ਆ, ਇੱਥੇ ਤੇ ਡਿਵਾਈਡਰਾਂ ਦੀ ਲੋੜ ਨਹੀਂ। ਜੇ ਲਾਉਣੇ ਵੀ ਆ ਡਿਵਾਈਡਰ, ਪਹਿਲਾਂ ਇਲਾਕੇ ਦੇ ਲੋਕਾਂ ਨੂੰ, ਦੁਕਾਨਦਾਰਾਂ ਨੂੰ ਤੇ ਪੁੱਛੋ ਵੀ ਅਸੀਂ ਇੱਥੇ ਡਿਵਾਈਡਰ ਲਾ ਲਈਏ, ਵੀ ਲੋੜ ਆ ਇੱਥੇ ਡਿਵਾਈਡਰਾਂ ਦੀ। ਹਾਂ, ਜੇ ਲਾਉਣੇ ਆ ਕੋਈ ਤੁਸੀਂ ਲਾਉਣੇ ਆ, ਉਹ ਸਾਈਡ ਤੇ ਲਾ ਦਿਓ ਵੀ ਕੋਈ ਗਾਵਾਂ, ਕੋਈ ਅਵਾਰਾ ਪਸ਼ੂ ਜਾਂ ਕੋਈ ਅਵਾਰਾ ਕੁੱਤੇ ਜਿਹੜੇ ਆ ਉਹ ਸੜਕ ਦੇ ਉੱਤੇ ਨਾ ਚੜਨ। ਇਹਨਾਂ ਡਿਵਾਈਡਰਾਂ ਦੇ ਬਣਨ ਤੇ ਦੁਕਾਨਦਾਰਾਂ ਦਾ ਫਾਈਨੈਂਸ਼ੀਅਲੀ ਨੁਕਸਾਨ ਵੀ ਹੋਇਆ, ਲੋਕਾਂ ਦੀ ਜਿਹੜੀ ਜਾਇਦਾਦ ਹੀ, ਪ੍ਰਾਪਰਟੀ ਹੀ, ਉਹਦਾ ਵੀ ਨੁਕਸਾਨ ਹੋਇਆ ਵੀ ਜਦੋਂ ਡਿਵਾਈਡਰ ਜਿੱਥੇ ਬਣ ਗਿਆ ਉੱਥੇ ਰੇਟ ਘਟ ਗਏ। ਫਿਰ ਤੀਜਾ ਵੱਡਾ ਨੁਕਸਾਨ ਹੋਇਆ ਜਿਹੜਾ ਲੋਕਾਂ ਦੇ ਐਕਸੀਡੈਂਟ ਹੋ ਕੇ ਮੌਤਾਂ ਹੋਈਆਂ, ਜਿਹੜੇ ਪਰਿਵਾਰਾਂ ਚੋਂ ਜੀ ਚੱਲ ਗਏ, ਤੇ ਉਹ ਸਿਰਫ ਇੱਕ ਇਹ ਬੰਦੇ ਦੀ ਲਾਲਚ ਕਰਕੇ, ਨਿੱਜੀ ਮਫਾਦ ਕਰਕੇ। ਬਾਕੀ ਜਿਹੜੇ ਵਿਰੋਧੀ ਕਹਿੰਦੇ ਸੀ ਨਾ ਕਈ ਵੀ ਡਿਵੈਲਪਮੈਂਟ ਨਹੀਂ ਹੋਈ, ਹੁਣ ਡਿਵੈਲਪਮੈਂਟ ਵੀ ਸ਼ੁਰੂ ਹੋ ਜਾਣੀ। ਰੋਜ਼ ਆਪਾਂ ਦਸਾਂ ਦਸਾਂ ਬਾਰਾਂ ਬਾਰਾਂ ਸੜਕਾਂ ਦੇ ਨੀਂਹ ਪੱਥਰ ਰੱਖਾਂਗੇ। ਆਪਣੇ ਹਲਕੇ ਦੀਆਂ ਦੋ ਸੌ ਅਠੱਤੀ ਸੜਕਾਂ ਜਿਹੜੀਆਂ ਉਹ ਪਾਸ ਹੋ ਗਈਆਂ, ਜਿਹਦੇ ਵਿੱਚ ਪ੍ਰਿੰਗੜੀ ਰੋਡ, ਨੌਸ਼ਹਿਰੇ ਤੋਂ ਲੋਹਕਾ ਰੋਡ, ਹੋਰ ਵੀ ਜਿਹੜੇ ਮੇਨ ਰਸਤੇ ਆ ਉਹ ਵੀ, ਤੇ ਜਿਹੜੀਆਂ ਪਿੰਡ ਦੀਆਂ ਫਿਰਨੀਆਂ ਉਹ ਵੀ, ਲਗਭਗ ਦੋ ਸੌ ਪੈਂਤੀ ਚਾਲੀ ਕਰੋੜ ਰੁਪਏ ਦੀਆਂ ਸੜਕਾਂ ਦੇ ਕੰਮ ਹੀ ਪਾਸ ਹੋ ਗਏ ਆ। ਉਸੇ ਤਰ੍ਹਾਂ ਹੀ ਜਿਹੜੀਆਂ ਅੱਠ ਗਰਾਊਂਡਾਂ ਪਹਿਲਾਂ ਆਪਾਂ ਜਿਹੜੀਆਂ ਬਣਾਉਂਦੇ ਹਾਂ ਸੱਤਰ ਅੱਸੀ ਪਰਸੈਂਟ ਉਹ ਕੰਪਲੀਟ ਨੇ, ਉਹ ਵੀ ਆਉਂਦੇ ਦੋ ਮਹੀਨਿਆਂ ਦੇ ਵਿੱਚ ਵਿੱਚ ਕੰਪਲੀਟ ਹੋਣਗੀਆਂ। ਬਾਕੀ ਸੈਂਤੀ ਗਰਾਊਂਡਾਂ ਨਵੀਆਂ ਦੇ ਟੈਂਡਰ ਲੱਗ ਗਏ ਆ, ਉਹ ਵੀ ਅਪ੍ਰੈਲ ਹੱਦ ਮਈ ਤੱਕ ਉਹ ਵੀ ਗਰਾਊਂਡਾਂ ਕੰਪਲੀਟ ਹੋਣਗੀਆਂ। ਯਾਨੀ ਕਿ ਅੱਗੇ ਹੈਗੀਆਂ ਆਪਣੇ ਹਲਕੇ ਦੇ ਵਿੱਚ ਪੰਜ ਸੱਤ ਗਰਾਊਂਡਾਂ ਤੇ ਪੰਤਾਲੀ ਛਿਆਲੀ ਗਰਾਊਂਡਾਂ ਹੁਣ ਬਣ ਜਾਣੀਆਂ, ਤੇ ਮਹਾਰਾਜ ਦੀ ਮਿਹਰ ਚਾਹੀਦੀ ਆ ਪੰਜਾਹ ਪਚਵੰਜਾ ਗਰਾਊਂਡਾਂ ਬਣਨ ਦੇ ਨਾਲ ਸਾਡੇ ਹਲਕੇ ਦੇ ਨੌਜਵਾਨ ਬੱਚੇ ਬੱਚੀਆਂ ਜਿਹੜੇ ਆ ਨਾ, ਉਹ ਸਵੇਰੇ ਸ਼ਾਮ ਦੇ ਟਾਈਮ ਗਰਾਊਂਡਾਂ ਦੇ ਵਿੱਚ ਪ੍ਰੈਕਟਿਸ ਕਰਨ ਜਾਣਗੇ, ਜਿਹਦੇ ਨਾਲ ਜਿਹੜਾ ਨਸ਼ਿਆਂ ਦੀ ਅਲਾਮਤ ਸਾਡੇ ਏਰੀਏ ਨੂੰ ਲੱਗੀ ਸੀ ਨਾ, ਬਾਰਡਰ ਬੈਲਟ ਨੂੰ, ਉਹ ਅਲਾਮਤ ਜਿਹੜੀ ਬਿਲਕੁਲ ਖਤਮ ਹੋਊਗੀ। ਤੇ ਮੈਂ ਫੇਰ ਜਿਹੜੇ ਕੋਈ ਸਮਗਲਰ ਨੇ ਜਾਂ ਕੋਈ ਜਿਹੜੇ ਸਮਾਜ ਵਿਰੋਧੀ ਅਨਸਰ ਆ, ਮੈਂ ਉਹਨਾਂ ਨੂੰ ਚੇਤਾਵਨੀ ਦਿੰਦਾ, ਜਿਹੜੇ ਨਸ਼ਾ ਵੇਚਦੇ ਆ, ਜਾਂ ਤੇ ਨਸ਼ਾ ਵੇਚਣਾ ਬੰਦ ਕਰ ਦਿਓ ਤੇ ਜਾਂ ਫਿਰ ਤੁਹਾਡਾ ਟਿਕਾਣਾ ਇੱਕੋ ਹੀ ਆ, ਉਹ ਆ ਪਰਚਾ ਕਰਕੇ ਜੇਲ੍ਹ। ਤੇ ਕੋਈ ਮੇਰੇ ਕੋਲ ਇਹ ਨਾ ਹੋਵੇ ਵੀ ਆ ਕੇ ਕਵੇ ਵੀ ਮੈਂ ਜੀ ਤੁਹਾਨੂੰ ਵੋਟ ਪਾਈ ਆ, ਮੇਰੀ ਸਪੋਰਟ ਕਰ ਦਿਓ। ਮੈਂ ਫੇਰ ਕਹਿਣਾ, ਜਿਹਨੇ ਹੈਰੋਇਨ ਸਮੈਕ ਵੇਚਣੀ ਆ ਉਹ ਸਾਨੂੰ ਵੋਟ ਨਾ ਪਾਵੇ, ਕਿਉਂਕਿ ਜਿਹਨੇ ਹੈਰੋਇਨ ਸਮੈਕ ਵੇਚਣੀ ਉਹਦੇ ਨਾਲ ਕੋਈ ਸਾਡੀ ਹਮਦਰਦੀ ਨਹੀਂ, ਉਹਦੀ ਕੋਈ ਮਦਦ ਨਹੀਂ।
ਇੱਥੋਂ ਤੱਕ ਕਿ ਵੇਖੋ, ਨਹੀਂ ਤੇ ਚਲੋ ਇਹ ਗੱਲ ਮੇਰੀ ਪਬਲਿਕਲੀ ਕਰਨੀ ਨਹੀਂ ਬਣਦੀ, ਇੱਥੋਂ ਤੱਕ ਕਿ ਮੇਰੇ ਨਾਲ ਸਿਕਿਉਰਿਟੀ ਦੇ ਵਿੱਚ ਚੱਲਦਾ ਵਾ ਦਿਲਬਾਗ ਸਿੰਘ ਆ ਉੱਬੋਕੇ ਪਿੰਡ ਦਾ, ਉਹਦੇ ਮੁੰਡੇ ਨੇ ਗਲਤੀ ਕੀਤੀ, ਉਹਦੇ ਮੁੰਡੇ ਤੋਂ ਤੇ ਨਾਲ ਹੋਰ ਦੋ ਮੁਲਾਜ਼ਮ ਸੀ, ਉਹਦੇ ਤਿੰਨ ਜਣੇ ਸੀ ਇਹ। ਇਹਨਾਂ ਤਿੰਨਾਂ ਜਣਿਆਂ ਤੋਂ ਕਿਤੇ ਲੁਧਿਆਣੇ ਵਾਲੀ ਸਾਈਡ ਹੈਰੋਇਨ ਫੜੀ ਗਈ, ਉਹਨਾਂ ਦੇ ਪਰਚਾ ਆ। ਉਹ ਚਲੋ ਕੋਰਟ ਚੋਂ ਆਪਾਂ ਨੂੰ ਪਤਾ ਹੀ ਆ, ਕੋਰਟ ਮੁੜ ਕੇ ਸਮਾਂ ਪਾ ਕੇ ਖੱਜਲ ਖਰਾਬੀ ਕਰਕੇ ਬਰੀ ਕਰ ਹੀ ਦਿੰਦੀ ਆ। ਉਹ ਬਰੀ ਕਰਤਾ। ਉਹਨਾਂ ਮੇਰੇ ਕੋਲ ਬੜੀ ਵਾਰਾਂ ਸਿਫਾਰਿਸ਼ ਕੀਤੀ ਵੀ ਸਾਡੇ ਮੁੰਡੇ ਦੀ ਸਿਫਾਰਿਸ਼ ਕਰੋ ਨੌਕਰੀ। ਉਹ ਪੁਲਿਸ 'ਚ ਹੀ ਮੁੰਡਾ, ਪੁਲਿਸ 'ਚ ਹੀ, ਪੁਲਿਸ 'ਚੋਂ ਉਹ ਡਿਸਮਿਸ ਹੋ ਗਿਆ। ਨਾਲ ਦੇ ਮੁੰਡੇ ਵੀ ਪੁਲਿਸ 'ਚ ਹੀ, ਉਹ ਵੀ ਮੈਨੂੰ ਲੱਗਦਾ ਡਿਸਮਿਸ ਹੋਏ ਆ। ਤੇ ਮੈਂ ਉਹਨੂੰ ਇੱਕੋ ਗੱਲ ਕਹੀ ਵੀ ਵੇਖੋ, ਜਿਹੜਾ ਨਸ਼ੇ ਦੇ ਮੁੱਦੇ ਤੇ ਆ, ਜਿਹੜਾ ਨਸ਼ਾ ਵੇਚਣ ਵਾਲਾ, ਉਹਦੇ ਨਾਲ ਸਾਡੀ ਕੋਈ ਸਾਂਝ ਨਹੀਂ, ਵੀ ਇਹਦੇ ਨਾਲੋਂ ਵੱਧ ਨਹੀਂ ਹੁੰਦਾ ਕੋਈ ਵੀ ਸਿਕਿਉਰਿਟੀ ਦੇ ਵਿੱਚ ਹੋਵੇ। ਤੇ ਮੈਂ ਉਹਦੇ ਮੁੰਡੇ ਦੀ ਵੀ ਸਿਫਾਰਿਸ਼ ਨਹੀਂ ਕੀਤੀ। ਮੈਂ ਸਿੱਧਾ ਕਹਿਤਾ, ਭਾਊ ਜੀ ਮੈਂ ਜਿਹੜਾ ਨਸ਼ਾ ਵੇਚਣ ਵਾਲਾ ਆ ਮੈਂ ਉਹਦੀ ਸਪੋਰਟ ਨਹੀਂ ਕਰ ਸਕਦਾ, ਮੈਂ ਸਿਆਸਤ ਛੱਡ ਦੂੰਗਾ, ਪਰ ਜਿੰਨੇ ਕਿਸੇ ਦਾ ਘਰ ਗਾਲਣਾ ਵਾ, ਜਿੰਨੇ ਕਿਸੇ ਦਾ ਪੁੱਤ ਮਾਰਨਾ ਵਾ, ਮੈਂ ਉਸ ਬੰਦੇ ਦੀ ਸਿਫਾਰਿਸ਼ ਨਹੀਂ ਕਰ ਸਕਦਾ। ਉਹ ਮੇਰੇ ਨਾਲ ਹੀ ਚੱਲਦਾ ਅਜੇ ਵੀ। ਮੈਂ ਉਹਨੂੰ ਕਿਹਾ ਤੂੰ ਮੇਰੇ ਨਾਲ ਆ, ਹੋਰ ਕੋਈ ਕੰਮ ਹੋਊਗਾ ਮੈਂ ਤੇਰੀ ਮਦਦ ਕਰੂੰਗਾ, ਪਰ ਜਿੱਥੇ ਹੈਰੋਇਨ ਸਮੈਕ ਦਾ ਮਸਲਾ, ਨਸ਼ੇ ਦਾ ਮਸਲਾ ਆ ਗਿਆ, ਵੇਚਣ ਦਾ ਨਸ਼ਾ ਆ ਗਿਆ, ਸਮਗਲਰ ਦਾ ਮਸਲਾ ਆ ਗਿਆ, ਉੱਥੇ ਮੈਂ ਮਦਦ ਨਹੀਂ ਕਰ ਸਕਦਾ। ਤੇ ਮੈਨੂੰ ਮੁੜ ਕੇ ਚਲੋ ਪਹਿਲਾਂ ਉਹਨੇ ਕਿਹਾ, ਮੁੜ ਕੇ ਉਹਨੇ ਕੋਸ਼ਿਸ਼ ਕੀਤੀ ਵੀ ਜਿੰਨੇ ਬੰਦੇ ਆਉਂਦੇ ਹੁੰਦੇ ਆ, ਸਪੋਰਟਰ ਆ, ਸਰਪੰਚ ਨੇ, ਚੇਅਰਮੈਨ ਨੇ, ਉਹਨਾਂ ਨੂੰ ਲਿਆ ਕੇ ਵੀ ਮੈਨੂੰ ਕਿਹਾ, ਤੇ ਮੈਂ ਉਹਨਾਂ ਨੂੰ ਵੀ ਕਹਿਤਾ, ਮੈਂ ਕਿਹਾ ਮੈਂ ਸਿਆਸਤ ਛੱਡ ਦੂੰਗਾ, ਪਰ ਮੈਂ ਕਿਸੇ ਨਸ਼ਾ ਵੇਚਣ ਵਾਲੇ ਦੀ ਸਪੋਰਟ ਨਹੀਂ ਕਰਨੀ, ਮੈਂ ਕਿਸੇ ਸਮਗਲਰ ਦੀ ਸਪੋਰਟ ਨਹੀਂ ਕਰਨੀ। ਫੇਰ ਕਹਿਣਾ ਵਾਂ, ਜਿੰਨੇ ਹੈਰੋਇਨ ਸਮੈਕ ਵੇਚਣੀ ਆ ਉਹ ਮੈਨੂੰ ਬੇਸ਼ੱਕ ਵੋਟ ਨਾ ਪਾਵੇ, ਜਿੱਤਾਂ ਹਾਰਾਂ ਬਾਬੇ ਨਾਨਕ ਦੇ ਵਾਸਤੇ ਆ, ਮੈਂ ਕਿਸੇ ਸਮਗਲਰ ਦੀ ਸਪੋਰਟ ਨਹੀਂ ਕਰਨੀ, ਜ਼ਿੰਦਗੀ 'ਚ ਨਹੀਂ ਕਰਨੀ। ਤੇ ਜਾਓ ਅਕਾਲੀ ਦਲ, ਕਾਂਗਰਸ, ਬੀਜੇਪੀ ਦੇ ਲੀਡਰ ਇੰਨੀ ਗੱਲ ਕਹਿ ਦੇਣ ਜਿਨ੍ਹਾਂ ਹੈਰੋਇਨ ਸਮੈਕ ਵੇਚਣੀ ਆ ਉਹ ਸਾਨੂੰ ਵੋਟ ਨਾ ਪਾਉਣ, ਉਹਨਾਂ ਨਹੀਂ ਜੇ ਕਹਿਣਾ, ਉਹ ਨਹੀਂ ਇੰਨੀ ਗੱਲ ਕਹਿ ਸਕਦੇ, ਕਿਉਂਕਿ ਉਹਨਾਂ ਵਿਕਾਉਣੀ ਆ, ਉਹਨਾਂ ਨੇ ਉਹਨਾਂ ਦੀਆਂ ਵੋਟਾਂ ਵੀ ਲੈਣੀਆਂ। ਆਪਾਂ ਬਾਈ 'ਚ ਵੀ ਕਹਿੰਦੇ ਰਹੇ, ਆਪਾਂ ਚੌਵੀ 'ਚ ਵੀ ਕਿਹਾ, ਆਪਾਂ ਅੱਜ ਵੀ ਕਹਿੰਦੇ ਆ, ਜਿੰਨੇ ਹੈਰੋਇਨ ਸਮੈਕ ਵੇਚਣੀ ਉਹ ਸਾਨੂੰ ਬੇਸ਼ੱਕ ਵੋਟ ਨਾ ਪਵੇ, ਉਹਨਾਂ ਦਾ ਕੋਈ ਲਿਹਾਜ਼ ਨਹੀਂ, ਉਹਨਾਂ ਤੇ ਪਰਚੇ ਹੋਣਗੇ, ਉਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ।